ਇਨੀ ਦਿਨੀ ਫਰੀਦਕੋਟ ਦੇ ਵਿੱਚ ਲਗਾਤਾਰ ਲੁੱਟ ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਨੇ। ਬੀਤੇ ਦਿਨੀ ਫਰੀਦਕੋਟ ਦੇ ਵਿੱਚ ਇੱਕ ਦੁਕਾਨ ਦੇ ਉੱਪਰ ਸ਼ਟਰ ਚੋਲ ਤੋੜ ਕੇ ਚੋਰੀ ਕੀਤੀ ਗਈ ਸੀ। ਅੱਜ ਉਸ ਤੋਂ ਬਾਅਦ ਅੱਜ ਦਿਨ ਚੜ੍ਹਦੇ ਸਾਰ ਹੀ ਇੱਕ ਬਜ਼ੁਰਗ ਮਹਿਲਾ ਤੋਂ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਸੋਨੇ ਦੇ ਕੰਗਣ ਖੋਹੇ ਗਏ ਨੇ। ਇਹ ਜੋ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਫਰੀਦਕੋਟ ਦੇ ਸ਼੍ਰੀ ਬਾਲਾਜੀ ਕਲੋਨੀ ਕੋਲ ਮਹਿਲਾ ਜਦੋਂ ਅੱਜ ਮੱਸਿਆ ਵਾਲੇ ਦਿਨ ਪਿੱਪਲ ਦੀ ਪੂਜਾ ਕਰਨ ਜਾ ਰਹੀ ਸੀ ਤਾਂ ਰਸਤੇ ਵਿੱਚ ਖੜੇ ਤਿੰਨ ਨੌਜਵਾਨਾਂ ਵੱਲੋਂ ਉਸ ਨੂੰ ਗੱਲਾਂ ਬਾਤਾਂ ਚ ਲਾਇਆ ਅਤੇ ਉਸ ਤੋਂ ਬਾਅਦ ਉਸ ਦੇ ਪਾਏ ਹੋਏ ਕਥਿਤ ਸੋਨੇ ਦੇ ਕੜੇ ਅਤੇ ਇੱਕ ਛਾਪ ਨੂੰ ਖੋਹ ਕੇ ਫਰਾਰ ਹੋ ਗਏ ਤੁਸੀਂ, ਜਿਸ ਤੋਂ ਬਾਅਦ ਉਹਨਾਂ ਵੱਲੋਂ ਫਰੀਦਕੋਟ ਪੁਲਿਸ ਨੂੰ ਇਤਲਾਹ ਕੀਤੀ ਗਈ ਤੇ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਪੂਜਾ ਕਰਨ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਤਿੰਨ ਨੌਜਵਾਨਾਂ ਵੱਲੋਂ ਗੱਲਾਂ ਵਿੱਚ ਲਾ ਕੇ ਉਸ ਦੇ ਸੋਨੇ ਦਾ ਕੰਗਣ ਅਤੇ ਇੱਕ ਛਾਪ ਖੋਹ ਕੇ ਫਰਾਰ ਹੋ ਗਏ ਹਨ ਅਤੇ ਪਰਿਵਾਰਿਕ ਮੈਂਬਰਾਂ ਨੇ ਪੁਲਿਸ ਤੋਂ ਮੰਗ ਕਰਦਿਆਂ ਜਲਦ ਹੀ ਉਹਨਾਂ ਆਰੋਪੀਆਂ ਨੂੰ ਕਾਬੂ ਕਰ ਉਹਨਾਂ ਦੇ ਲੱਖਾਂ ਦਾ ਨੁਕਸਾਨ ਦੀ ਭਰਪਾਈ ਕਾਰਵਾਈ ਜਾਵੇ। ਇਸ ਵਿੱਚ ਗੱਲਬਾਤ ਕਰਦਿਆਂ ਸਿਟੀ ਵਨ ਦੇ ਐਸਐਚਓ ਰਾਜਵੰਤ ਸਿੰਘ ਨੇ ਦੱਸਿਆ ਕਿ ਕਿ ਉਹਨਾਂ ਨੂੰ ਇੱਕ ਮਹਿਲਾ ਨਾਲ ਬਾਜ਼ਾਰ 'ਚ ਲੁੱਟ ਖੋਹ ਦੀ ਇਤਲਾਹ ਮਿਲੀ ਸੀ। ਉਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਦੀਆਂ ਤਸਵੀਰਾਂ ਦੇ ਆਧਾਰ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਅਤੇ ਭਰੋਸਾ ਦਿੱਤਾ ਕਿ ਜਲਦ ਹੀ ਤਿੰਨਾਂ ਆਰੋਪੀਆਂ ਨੂੰ ਕਾਬੂ ਲਿਆ ਜਾਵੇਗਾ।
ਤੇ ਇੱਧਰ ਵਾਪਸ ਇੱਧਰੋਂ ਗਲੀ ਚੋਂ ਮੁੜੀ ਆਪਦੀ ਚ। ਬਸ ਗੱਡੀਆਂ ਜਿਹੀਆਂ ਖੜ੍ਹੀਆਂ ਸੀ ਉੱਥੇ ਸੀ, ਮੈਨੂੰ ਪਤਾ ਨਹੀਂ ਲੱਗਿਆ ਦੋ ਤਿੰਨ ਜਣੇ ਸੀ ਕਿ ਦੋ ਸੀ ਉਹ। ਤੇ ਬਸ ਮੇਰੇ ਹੱਥ ਦੇ ਵਿੱਚ ਪਾਣੀ ਵਾਲਾ ਡੋਲਾ ਵੀ ਸੀ ਤੇ ਡੋਲਾ ਵੀ ਉਹਨਾਂ ਨੇ ਲੈ ਲਿਆ। ਮੈਨੂੰ ਫਿਰ ਪਤਾ ਨਹੀਂ ਲੱਗਿਆ ਤੇ ਮੇਰੇ ਕੜੇ ਸੀ, ਇੱਕ ਅੰਗੂਠੀ ਪਾਈ ਸੀ।
ਕਿੰਨੇ ਜਾਣੇ ਸੀ ਉਹ?
ਹਾਂਜੀ, ਮੈਂ ਤਾਂ ਦੋ ਹੀ ਦੇਖੇ, ਮੈਨੂੰ ਹੋਰ ਨਹੀਂ ਪਤਾ ਕਿਸੇ ਦਾ।
ਕਿੰਨੇ ਜਾਣੇ ਸੀ ਉਹ?
ਕਦੋਂ ਕੁ ਦੀ ਗੱਲ ਹੈਗੀ ਹੈ ਜੀ?
ਇਹ ਮੈਂ ਘਰੋਂ ਅੱਠ ਵੀਹ ਤੇ ਬਸ ਗਈ ਹਾਂ ਸਮਝੋ, ਉਹ ਤੋਂ ਬਾਅਦ ਹੀ ਬਸ ਹੋਇਆ।
ਇਕੱਲੇ ਸੀਗੇ ਅ, ਤੁਸੀਂ ਉੱਥੇ ਇਕੱਲੇ ਸੀ ਕਿ ਤੁਹਾਡੇ ਨਾਲ ਕੋਈ ਹੋਰ ਵੀ ਸੀ ਕੋਈ ਤੁਹਾਡਾ?
ਤਾਂ ਇਕੱਲੀ ਸੀ ਮੈਂ।
ਵੀਹ ਦੀ ਗੱਲ ਹੈ, ਮੇਰੇ ਛੋਟੇ ਭਾਈ ਦੇ ਘਰੋਂ ਮੱਸਿਆ ਕਰਕੇ ਪਾਣੀ ਦਾ ਡੋਲਾ ਲੈ ਕੇ ਚੱਲੇ ਸੀ ਵੀ ਪਾਉਣਾ ਹੈ ਪਿੱਪਲ ਦੇ ਵਿੱਚ, ਤੇ ਇਨ ਬਿਟਵੀਨ ਬਸ ਉਹ ਵਿਸ਼ਾਲ ਮੈਗਾ ਮਾਰਟ ਤੇ ਮੋਰ ਦੇ ਦਰਮਿਆਨ ਦੇ ਵਿੱਚ ਹੀ ਉਹਦੇ ਅੱਗੇ ਦੋ ਤਿੰਨ ਲੜਕੇ ਆਏ ਜਿਨ੍ਹਾਂ ਦੇ ਮੂੰਹ ਨੰਗੇ ਸੀਗੇ। ਉਹਦੀਆਂ ਅੱਖਾਂ 'ਚ ਪਤਾ ਨਹੀਂ ਉਹਨਾਂ ਨੇ ਕੀ ਕੀਤਾ, ਕੋਈ ਹਿਪਨੋਟਾਈਜ਼ ਕੀਤਾ ਜਾਂ ਕੋਈ ਚੀਜ਼ ਪਾਈ। ਉਹ ਲੇਡੀ ਜਿਹੜੀ ਸਾਡੀ ਘਰ ਮੇਰੀ ਪ- ਪਰਿਵਾਰ ਦੀ ਮੈਂਬਰ ਸੀ, ਉਹ ਗੁੰਮਸੁੰਮ ਹੋ ਗਈ। ਬਜ਼ੁਰਗ ਲੇਡੀ ਸੀਗੇ, ਉਹਨਾਂ ਨੂੰ ਕੁਝ ਸਮਝ ਨਹੀਂ ਆਈ। ਉਹਨਾਂ ਮੁੰਡਿਆਂ ਨੇ ਜਿਹੜਾ ਹੱਥ 'ਚ ਡੋਲਾ ਸੀ ਉਹ ਵੀ ਖੋਹ ਲਿਆ ਖੋਹ ਲਿਆ ਦੋਨੇ ਪੈਰਾਂ ਹੱਥਾਂ ਦੇ ਵਿੱਚ ਉਹਦੇ ਮ- ਕੜੇ ਪਾਏ ਹੋਏ ਸੀ ਜਿਹੜੇ ਤਕਰੀਬਨ ਢਾਈ ਢਾਈ ਤੋਲੇ ਦੇ ਸੀ, ਉਹ ਵੀ ਲਾਹ ਕੇ ਲੈ ਗਏ। ਹੱਥ ਮੁੰਦਰੀ ਸੀ ਅੱਧੇ ਪੌਣੇ ਤੋਲੇ ਦੀ, ਉਹ ਵੀ ਲਾਹ ਕੇ ਲੈ ਗਏ। ਤੇ ਇਹਨਾਂ ਨੂੰ ਤਾਂ ਜਦੋਂ ਲਾਹ ਕੇ ਸਾਰਾ ਕੁਝ ਲੈ ਗਏ, ਇਹ ਸੁੰਨ ਕਰਕੇ ਬੈਠੇ ਰਹੇ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ। ਇਹਨਾਂ ਨੂੰ ਇੱਕ ਮਿੰਟ ਬਾਅਦ ਹੋਸ਼ ਆਈ ਮੇਰੇ ਨਾਲ ਕੀ ਹੋ ਗਿਆ। ਇਹ ਫਟਾਫਟ ਭੱਜੇ ਘਰੇ ਆਏ, ਅਸੀਂ ਉੱਥੇ ਗਏ, ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਇਤਲਾਹ ਕੀਤੀ।
ਪੁਲਿਸ ਉਦੋਂ ਹੀ ਆ ਗਈ, ਪੁਲਿਸ ਬਿਆਨ ਲਿਖ ਕੇ ਲੈ ਗਈ ਹੈ। ਉਹ ਆਪਦੀ ਕਾਰਵਾਈ ਜਿਹੜੀ ਉਹਨਾਂ ਨੇ ਸ਼ੁਰੂ ਕਰਤੀ ਹੈ। ਉਮੀਦ ਰੱਖਦੇ ਹਾਂ ਮੁਲਜ਼ਮਾਂ ਤੱਕ ਪੁਲਿਸ ਪਹੁੰਚੂਗੀ, ਸਾਨੂੰ ਇਨਸਾਫ ਮਿਲੂਗਾ।
ਤਾਂ ਵੇਖਿਆ ਜਾ ਕਿ ਅਕਸਰ ਹੀ ਅ, ਫਰੀਦਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਕਾਫੀ ਵੱਧ ਰਹੀਆਂ ਨੇ। ਕੀ ਲੱਗਦਾ ਹੈ ਕਿ ਅ, ਕਿਉਂ ਇਹ ਜੇ ਪੁਲਿਸ ਅ,
ਉਹ ਜੀ ਹਾਂ, ਪੁਲਿਸ ਤਾਂ ਕੋਸ਼ਿਸ਼ ਕਰਦੀ ਵੀ ਹੈ। ਵਾਰਦਾਤਾਂ ਦਾ ਅਸਲ 'ਚ ਨਸ਼ੇੜੀ ਕਰਕੇ ਸਮਝ ਲਓ ਕਿਵੇਂ ਵੱਧ ਰਹੀਆਂ। ਇਹ ਬਹੁਤ ਸਾਰੀਆਂ ਗੱਲਾਂ, ਹੁਣ ਮੈਂ ਇਹਨਾਂ ਗੱਲਾਂ ਦਾ ਵੇਰਵਾ ਦਿੰਦਾ ਇਸ ਵੇਲੇ ਚੰਗਾ ਨਹੀਂ ਲੱਗਦਾ, ਕਿਉਂਕਿ ਮੈਂ ਆਪ ਟੈਨਸ਼ਨ 'ਚ ਹੈ। ਅੱਠ ਨੌ ਲੱਖ ਦਾ ਨੁਕਸਾਨ ਹੋ ਗਿਆ ਮੇਰੇ ਪਰਿਵਾਰ ਦਾ, ਤੇ ਇਹਦੀ ਡਿਟੇਲ 'ਚ ਮੈਂ ਨਹੀਂ ਹਲੇ ਜਾਣਾ ਚਾਹੁੰਦਾ। ਹੈਂ ਜੀ, ਮੇਰੀ ਇਹੀ ਰਿਕੁਐਸਟ ਹੈ ਸਾਰੇ ਪੱਤਰਕਾਰ ਭਾਈਚਾਰੇ ਨੂੰ ਵੀ ਕਿ ਮੇਰੀ ਇਹ ਜਿਹੜੀ ਹੈ, ਜਿਹੜਾ ਨੁਕਸਾਨ ਹੋਇਆ ਹੈ, ਇਹਦੀ ਆਲਾ ਦਰਜੇ ਦੇ ਪੁਲਿਸ ਦੇ ਅਫਸਰਾਂ ਤੱਕ ਗੱਲ ਪਹੁੰਚਾ ਕੇ ਤੇ ਮੁਲਜ਼ਮਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
ਅੱਜ ਕਰੀਬ ਨੌਂ ਵਜੇ ਸਾਨੂੰ ਇਤਲਾਹ ਮਿਲੀ ਸੀ ਤੇ ਵਿਸ਼ਾਲ ਮੈਗਾ ਮਾਰਟ ਦੇ ਕੋਲੇ ਇੱਕ ਲੇਡੀ ਨੇ, ਕਮਲਾ ਦੇਵੀ ਜੀ, ਵਿਸ਼ਾਲ ਮੈਗਾ ਮਾਰਟ ਦੇ ਨੇੜੇ ਉਹਨਾਂ ਦੀ ਰਿਹਾਇਸ਼ ਹੈਗੀ ਆ, ਉਹ ਬਾਦਸ਼ਾਹ ਨੂੰ ਰਸਤੇ 'ਚ ਰੋਕ ਕੇ ਉਹਨਾਂ ਦੇ ਸੋਨੇ ਦੇ ਕੜੇ ਤੇ ਇੱਕ ਛਾਪ ਜਿਹੜੀ ਆ ਉਹ ਲਹਾ ਲਈ ਹੈ, ਤੇ ਅਸੀਂ ਸੀਸੀਟੀਵੀ ਕੈਮਰੇ ਦੇਖ ਕੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਲਦੀ ਦੋਸ਼ੀਆਂ ਨੂੰ ਜਿਹੜਾ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤਾ ਜਾਊਗਾ। ਅਸੀਂ ਸਮਾਜ ਦੇ ਵਿੱਚੋਂ ਸਾਰੇ ਲੋਕਾਂ ਤੋਂ ਸਹਿਯੋਗ ਦੀ ਆਸ ਕਰਦੇ ਹਾਂ। ਜੇ ਕੋਈ ਇੱਦਾਂ ਦੀ ਸੂਚਨਾ ਕਿਸੇ ਦੇ ਧਿਆਨ 'ਚ ਆਉਂਦੀ ਹੈ ਜਾਂ ਇਹਨਾਂ ਨੂੰ ਕੋਈ ਪਹਿਚਾਣਦਾ ਤਾਂ ਉਹ ਸਾਨੂੰ ਸੰਪਰਕ ਕਰੇ। ਆਪਾਂ ਸ਼ਹਿਰ ਦੇ ਲੋਕਾਂ ਨੂੰ ਅਮਨ ਸ਼ਾਂਤੀ ਦਾ ਸੁਨੇਹਾ ਦੇਣਾ।